ਤੁਹਾਨੂੰ ਸਾਰਿਆਂ ਨੂੰ ਮੇਰਾ ਸਤਿ ਸ਼੍ਰੀ ਅਕਾਲ। ਮੈਂ ਮਨਿੰਦਰ, ਸੈਲੇਡ 24/7 ਨਿਊਜ਼ ਚੈਨਲ ਤੋਂ। ਆਓ ਸੁਣੀਏ ਅੱਜ ਦੀਆਂ ਮੁੱਖ ਖਬਰਾਂ। 1 ਫਰਵਰੀ ਸ਼ਨੀਵਾਰ ਤੋਂ ਖੁੱਲੇਗਾ ਸ਼ੇਅਰ ਬਾਜ਼ਾਰ, ਹੋਵੇਗੀ ਲਾਈਵ ਟ੍ਰੇਡਿੰਗ। ਪੰਜਾਬ ਦਾ ਕਪੂਰਥਲਾ ਜ਼ਿਲ੍ਹਾ ਮੁਕੰਮਲ ਬੰਦ, ਚੱਪੇ ਚੱਪੇ ਤੇ ਪੁਲਿਸ ਤਾਇਨਾਤ। ਮੁੰਬਈ ਵਿੱਚ ਪਤੀ ਨਾਲ ਝਗੜੇ ਤੋਂ ਪਰੇਸ਼ਾਨ ਔਰਤ ਨੇ ਮੰਗੀ ਗਰਭਪਾਤ ਦੀ ਇਜਾਜ਼ਤ, ਹੈਰਾਨ ਕਰੇਗੀ ਪੂਰੀ ਖਬਰ। ਨਵੇਂ ਰਿਕਾਰਡ ਪੱਧਰ ਤੇ ਪਹੁੰਚੀ ਸੋਨੇ ਦੀ ਕੀਮਤ, ਚਾਂਦੀ ਵਿੱਚ ਵੀ ਵਾਧਾ ਜਾਰੀ। ਹਰਿਆਣਾ ਦੇ ਚਰਖੀ ਦਾਦਰੀ ਵਿੱਚ ਟੀਚਰਾਂ ਦਾ ਕਾਰਨਾਮਾ, ਕਮਰੇ ਵਿੱਚ ਬੰਦ ਕਰਕੇ ਕੁੱਟੇ 13 ਵਿਦਿਆਰਥੀ। ਸਾਊਦੀ ਅਰਬ ਤੋਂ ਆਈ ਮੰਦਭਾਗੀ ਖਬਰ, ਸੜਕ ਹਾਦਸੇ ਵਿੱਚ 9 ਭਾਰਤੀਆਂ ਦੀ ਮੌਤ। ਆਈਫੋਨ ਵਿੱਚ ਆ ਗਿਆ iOS 18.3 update, ਬਿਹਤਰ ਹੋਇਆ AI support ਅਤੇ ਕੈਮਰਾ ਕੰਟਰੋਲ। ਲੇਡੀ ਡੌਨ ਨੂੰ ਡਰ, ਕਾਲਾ ਜਠੇੜੀ ਦੀ ਜਾਨ ਨੂੰ ਖਤਰਾ। ਪ੍ਰਵਾਸੀਆਂ ਦੇ ਲਈ ਅਮਰੀਕੀ ਰਾਸ਼ਟਰਪਤੀ ਟਰੰਪ ਦਾ ਨਵਾਂ ਫਰਮਾਨ। ਲੋਰੈਂਸ ਬਿਸ਼ਨੋਈ ਅਦਾਲਤ ਵੱਲੋਂ ਬਰੀ। ਇਸੇ ਤਰ੍ਹਾਂ ਦੀਆਂ ਤਾਜ਼ਾ ਖਬਰਾਂ ਸੁਣਨ ਲਈ ਰੋਜ਼ਾਨਾ ਦੇਖੋ ਸਾਡਾ ਚੈਨਲ ਸੈਲੇਡ 24/7 ਤੇ ਸਾਡੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਕਰੋ। ਧੰਨਵਾਦ। ਸਤਿ ਸ਼੍ਰੀ ਅਕਾਲ।